ਨੀਨਾ ਮਿੱਤਲ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਕੇਜਰੀਵਾਲ ਮੁਰਦਾਬਾਦ, ਮੁਰਦਾਬਾਦ, ਨੀਨਾ ਮਿੱਤਲ ਮੁਰਦਾਬਾਦ, ਨੀਨਾ ਮਿੱਤਲ ਮੁਰਦਾਬਾਦ।
ਉਹ ਦਬਕਾ ਝੱਲਿਆ ਨਹੀਂ ਅਸੀਂ ਸਿਕੰਦਰ।
ਅਸੀਂ ਜ਼ਮੀਨਾਂ ਨਹੀਂ ਦਿਆਂਗੇ, ਅਸੀਂ ਜ਼ਮੀਨਾਂ ਨਹੀਂ ਦਿਆਂਗੇ।
ਰੱਦ ਕਰੋ, ਲੈਂਡ ਪੂਲਿੰਗ ਪਾਲਿਸੀ ਰੱਦ ਕਰੋ, ਰੱਦ ਕਰੋ, ਲੈਂਡ ਪੂਲਿੰਗ ਪਾਲਿਸੀ ਰੱਦ ਕਰੋ, ਰੱਦ ਕਰੋ।
ਕਰੋ ਸਿਆਪਾ, ਹਾਏ ਹਾਏ, ਸਾਡੇ ਹੱਕ, ਹਾਏ ਹਾਏ, ਸਾਡੇ ਹੱਕ।
ਮੈਂ ਗੁਰਨਾਮ ਸਿੰਘ, ਪਿੰਡ ਪਿਲਖਣੀ, ਤਹਿਸੀਲ ਰਾਜਪੁਰਾ, ਜ਼ਿਲ੍ਹਾ ਪਟਿਆਲਾ ਤੋਂ ਹਾਂ। ਜਨਾਬ, ਜਿਹੜਾ ਸਾਨੂੰ ਧੱਕਾ ਲੱਗਾ ਲੈਂਡ ਪੂਲਿੰਗ ਪਾਲਿਸੀ ਦਾ, ਇਹ ਸਾਡੇ ਵਾਸਤੇ ਸਹਿਣਯੋਗ ਨਹੀਂ ਹੈ। ਅਸੀਂ ਲੋਕਤੰਤਰ 'ਚ ਜੰਮੇ ਹਾਂ, ਅਸੀਂ ਲੋਕਤੰਤਰ ਦੇ ਵਿੱਚ ਆਜ਼ਾਦ ਤੌਰ ਤੇ ਰਹਿਣਾ ਚਾਹੁੰਦੇ ਹਾਂ। ਸਾਡੇ ਉੱਤੇ ਜਿਹੜੀ ਇਹ ਪਾਲਿਸੀ ਠੋਕੀ ਜਾ ਰਹੀ ਹੈ, ਇਹ ਸਾਡੇ ਤੋਂ ਕਦੀ ਵੀ ਸਹਿਣ ਨਹੀਂ ਹੋਣੀ। ਵੇਖੋ, ਇੱਕ ਤਾਂ ਇੱਕ ਬੰਨੇ ਤਾਂ ਜਿਹੜੇ ਅਮੀਰ ਘਰਾਣੇ ਨੇ, ਜਿਹੜੇ ਰਾਜਨੀਤਿਕ ਪਾਰਟੀਆਂ ਦੇ ਮੈਂਬਰ ਨੇ, ਉਹ ਹਜ਼ਾਰਾਂ ਏਕੜ ਜ਼ਮੀਨ ਖਰੀਦ ਕੇ ਆਪਣੇ ਫਾਰਮ ਬਣਾ ਰਹੇ ਨੇ। ਉਹ ਜਨਾਬ ਸਾਡੇ ਤੋਂ ਦੋ ਢਾਈ ਏਕੜ ਜ਼ਮੀਨ ਜਿਹੜੀ ਉਹ ਵੀ ਖੋਹ ਰਹੇ ਹੋ। ਇਹ ਕਿੱਧਰ ਦਾ ਲੋਕ ਰਾਜ ਹੈ? ਇਹ ਕੋਈ ਲੋਕ ਰਾਜ ਨਹੀਂ। ਸਾਡੇ ਦੇ ਲੋਕ ਰਾਜ ਤੇ ਨੂੰ ਉਲਟਾ ਪਰ ਡਿਕਟੇਸ਼ਨ ਡਿਕਟੇਟਰਸ਼ਿਪ ਨੂੰ ਠੋਕਿਆ ਜਾ ਰਿਹਾ ਹੈ।
ਸਰਕਾਰ ਤਾਂ ਬਈ ਇਹ ਗੱਲ ਕਹਿ ਰਹੀ ਹੈ ਵੀ ਤੁਹਾਨੂੰ ਜਿਹਦੇ ਨਾਲ ਕਿਸਾਨਾਂ ਦਾ ਫਾਇਦਾ ਹੋਊਗਾ ਜੀ।
ਇਹ ਸਰ ਕਿਹੜੇ ਹਾਲਾਤ ਦੇ ਵਿੱਚ ਸਾਡੇ ਹੱਕ 'ਚ ਹੈ? ਅਸੀਂ ਗਰੀਬ ਕਿਸਾਨ ਆ, ਅਸੀਂ ਗਰੀਬ ਕਿਸਾਨ ਦੇ ਪੁੱਤਰ ਹਾਂ। ਸਾਡੀਆਂ ਜ਼ਮੀਨਾਂ ਬੜੀਆਂ ਉਪਜਾਊ ਨੇ, ਸਾਡੇ ਜਿਹੜੇ ਬੱਚੇ ਨੇ ਉਹਨਾਂ ਦਾ ਰੁਜ਼ਗਾਰ ਹੈ। ਦੇਖੋ, ਦਸ ਦਸ ਪਿੰਡ ਸਾਡੀ ਗੌਰਮੈਂਟ ਇਕੱਠੇ ਉਠਾ ਰਹੀ ਹੈ। ਇਹ ਜਿਹੜੇ ਦਸ ਦਸ ਪਿੰਡ ਨੇ, ਇਹਨਾਂ ਦੇ ਬੱਚੇ ਬੇਰੁਜ਼ਗਾਰ ਹੋ ਕੇ ਕਿੱਥੇ ਜਾਣਗੇ?
ਤੁਹਾਡਾ ਪਿੰਡ ਵੀ ਵਿੱਚ ਆ ਗਿਆ ਜੀ?
ਸਾਡਾ ਪਿੰਡ ਪਿਲਖਣੀ ਆ ਜਨਾਬ, ਸਾਡਾ ਸਾਰੇ ਦਾ ਸਾਰਾ ਠੋਕਿਆ ਜਾ ਰਿਹਾ।
ਜੇ ਸਰਦਾਰ ਸਾਹਿਬ ਪਿੰਡਾਂ ਦੇ ਵਿੱਚ ਸਰਕਾਰੀ ਅਫਸਰ ਆਉਂਦੇ ਆ ਤੇ ਤੁਸੀਂ ਤੁਹਾਡਾ ਕੀ ਵਤੀਰਾ ਹੋਊਗਾ ਤੁਹਾਨੂੰ ਸਮਝਾਉਣ ਵਾਸਤੇ?
ਜੇ ਸਾਡੇ ਪਿੰਡਾਂ ਦੇ ਵਿੱਚ ਸਰਕਾਰੀ ਅਫਸਰ ਵੜਦੇ ਨੇ ਜਨਾਬ, ਜਨਾਬ ਅਸੀਂ ਉੱਨੀ ਸੌ ਬਿਆਸੀ ਤੋਂ ਪੀ ਐਚ ਡੀ ਕਰੀ ਫਿਰਦੇ ਆ, ਸਾਨੂੰ ਇਹ ਸਮਝਾਉਣ ਵਾਲੇ ਕੌਣ ਨੇ? ਇਹ ਤਾਂ ਦਸ ਦਸ ਅੰਡਰ ਅੰਡਰ ਮੈਟ੍ਰਿਕ ਨੇ। ਜਾਓ ਇਹਨਾਂ ਦਾ ਵਤੀਰਾ ਕੱਢ ਕੇ, ਇਹਨਾਂ ਦਾ ਬਿਊਰਾ ਕੱਢ ਕੇ ਲਿਆਓ, ਇਹ ਸਾਨੂੰ ਕੀ ਸਮਝਾਣਗੇ? ਅਸੀਂ ਇਹਨਾਂ ਨੂੰ ਪਿੰਡਾਂ 'ਚ ਪੈਰ ਨਹੀਂ ਰੱਖਣ ਦਿਆਂਗੇ।
ਰਵਿੰਦਰ ਸਿੰਘ ਬੱਬੂ ਖਰਾਜਪੁਰ, ਸੀਨੀਅਰ ਮੀਤ ਪ੍ਰਧਾਨ ਬੀਕੇਯੂ ਲੱਖੋਵਾਲ, ਜ਼ਿਲ੍ਹਾ ਪਟਿਆਲਾ। ਸੋ ਅੱਜ ਪੂਰੇ ਪੰਜਾਬ ਦੇ ਵਿੱਚ ਜੋ ਇਹ ਪਾਲਿਸੀ ਸਰਕਾਰ ਲੈ ਕੇ ਆਈ ਹੈ ਲੈਂਡ ਪੂਲਿੰਗ ਵਾਸਤੇ, ਜਿੱਥੇ ਜਿੱਥੇ ਸਰਕਾਰ ਨੇ ਇਹ ਜ਼ਮੀਨ ਡੀ ਨੋਟੀਫਾਈ ਕੀਤੀ ਹੈ, ਉਹਦੇ ਸਬੰਧ ਦੇ ਵਿੱਚ ਹਰੇਕ ਜਗ੍ਹਾ ਤੇ ਹੀ ਅੱਜ ਜੋ ਐਸਕੇਐਮ ਦੇ ਵੱਲੋਂ ਇੱਕ ਰੋਸ ਮਾਰਚ ਕੀਤਾ ਗਿਆ ਸੀ, ਟਰੈਕਟਰ ਮਾਰਚ, ਇਹ ਪੂਰੇ ਵੱਡੇ ਪੱਧਰ ਤੇ ਇਹ ਰੋਸ ਮਾਰਚ ਕੀਤਾ ਜਾ ਰਿਹਾ। ਉੱਥੇ ਰਾਜਪੁਰੇ ਦੇ ਵਿੱਚ ਸਾਡੀਆਂ ਜੋ ਡਿਊਟੀਆਂ ਲੱਗੀਆਂ ਸਨ, ਸਾਡੇ ਵਿਚਕਾਰ ਸ਼ਾਦੀਪੁਰ ਸਾਹਿਬ ਦੀ ਪੰਜਾਬ ਦੇ ਜੋ ਪ੍ਰਧਾਨ ਨੇ ਸਾਡੇ ਸ਼ਾਦੀਪੁਰ ਤੋਂ, ਉਹਨਾਂ ਦੀ ਐਸਕੇਐਮ ਵੱਲੋਂ ਡਿਊਟੀ ਲੱਗੀ ਸੀ, ਉਹ ਪਟਿਆਲਾ ਜ਼ਿਲ੍ਹਾ ਤੁਹਾਡੇ ਵਿਚਕਾਰ ਨੇ, ਅਸੀਂ ਪਹੁੰਚੇ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਪਰ ਜੇ ਮਾਰੂ ਨੀਤੀਆਂ ਤੇ ਸਰਕਾਰ ਜੋ ਇੱਥੇ ਨਿਕਲ ਆਈ ਹੈ, ਕਿਉਂਕਿ ਪਹਿਲਾਂ ਜੋ ਅਸੀਂ ਧਰਨਾ ਲਾ ਕੇ ਬੈਠੇ ਰਹੇ ਦਿੱਲੀ ਤਿੰਨ ਕਾਲੇ ਕਾਨੂੰਨਾਂ ਵਾਸਤੇ, ਇਹ ਉਹਦਾ ਹੀ ਇੱਕ ਇਹਨਾਂ ਨੇ ਹੋਰ ਏਜੰਡਾ ਤਿਆਰ ਕਰਕੇ ਪੰਜਾਬ ਨੂੰ ਲੁੱਟਣ ਵਾਸਤੇ ਤੇ ਕਸੁੱਟਣ ਵਾਸਤੇ ਇਸ ਸਕੀਮ ਨੂੰ ਲਿਆਂਦਾ ਗਿਆ। ਕਈ ਵਾਰ ਤੁਸੀਂ ਮੀਡੀਆ ਰਾਹੀਂ ਸਵਾਲ ਕੀਤੇ ਸੀ ਪ੍ਰਧਾਨ ਸਾਹਿਬ ਨੂੰ ਵੀ ਇਹ ਕਿਸਾਨ ਆਪ ਖੁਦ ਮਰਜ਼ੀ ਨਾਲ ਦੇ ਰਹੇ ਨੇ ਜਾਂ ਸਰਕਾਰਾਂ ਨੇ ਕੋਈ ਸਲਾਹ ਮਸ਼ਵਰਾ ਕੀਤਾ? ਜੇ ਸਾਡੇ ਨਾਲ ਕੋਈ ਸਲਾਹ ਮਸ਼ਵਰਾ ਕੀਤਾ ਹੁੰਦਾ, ਸਾਡੇ ਸਲਾਹ ਮਸ਼ਵਰਾ ਕਰਨ ਤੋਂ ਬਿਨਾਂ ਨੇ ਡੀ ਨੋਟੀਫਾਈ ਜ਼ਮੀਨ ਕਰਤੀ। ਜੇ ਤੁਸੀਂ ਡੀ ਨੋਟੀਫਾਈ ਜ਼ਮੀਨ ਕਰ ਦਿੰਦੇ ਹੋ, ਇਹ ਤੇ ਇਹਦਾ ਸੀ ਐਲ ਯੂ ਤੁਸੀਂ ਬੰਦ ਕਰ ਦਿੰਦੇ ਹੋ, ਨਾ ਅਸੀਂ ਇਸ ਤੇ ਕੋਈ ਉਸਾਰੀ ਕਰ ਸਕਦੇ ਹਾਂ, ਨਾ ਅਸੀਂ ਇਸ ਤੇ ਕੋਈ ਲੋਨ ਲੈ ਸਕਦੇ ਹਾਂ, ਨਾ ਅਸੀਂ ਤੇ ਕੋਈ ਲਿਮਟ ਲੈ ਸਕਦੇ ਹਾਂ। ਜਦ ਅਸੀਂ ਤੁਸੀਂ ਸਾਨੂੰ ਬੰਜਰ ਕਰਨਾ ਚਾਹੁੰਦੇ ਹੋ ਜ਼ਮੀਨ ਨੂੰ, ਤੇ ਜੋ ਜ਼ਮੀਨ ਸਾਡੀ ਰੋਕ ਦਿੱਤੀ ਗਈ ਤਾਂ ਸਾਨੂੰ ਇਹ ਮਜਬੂਰੀ ਵਸ ਜ਼ਮੀਨ ਉਹਨਾਂ ਨੂੰ ਸਰਕਾਰ ਨੂੰ ਦੇਣਾ ਚਾਹੁੰਦੇ ਨੇ। ਇਹ ਸਰਕਾਰ ਦੀ ਇੱਕ ਪਾਲਿਸੀ ਹੈ, ਕਿਉਂਕਿ ਸਰਕਾਰ ਦੇ ਹੱਥ ਸੌ ਤਰ੍ਹਾਂ ਨਾਲ ਮਿਲੇ ਹੁੰਦੇ ਜਾਂਦੇ ਨੇ। ਸਰਕਾਰ ਸਾਨੂੰ ਸਮਝਾ ਦੇ ਵੀ ਸਾਨੂੰ ਕਿਸਾਨ ਨੂੰ ਕਿੱਥੇ ਇਹ ਚੀਜ਼ ਦਾ ਫਾਇਦਾ ਹੈ ਵੀ ਕਿਸਾਨ ਸਾਨੂੰ ਇਹਦੇ ਵਿੱਚ ਆ ਕੇ ਵੀ ਤੀਹ ਹਜ਼ਾਰ ਤੱਕ ਦਾ ਕਹਿੰਦੇ ਨੇ ਇਹਦਾ ਰੇਟ ਹੋ ਜਾਏਗਾ। ਜਗਰਾਉਂ ਮਿਲ ਦੇ ਵਿੱਚ ਸ਼ੂਗਰ ਮਿਲ ਬੰਦ ਹੋਈਆਂ ਸੀ ਸਰਕਾਰੀ ਮਿੱਲਾਂ, ਉਸ ਮਿਲ ਦੇ ਵਿੱਚ ਅੱਜ ਘੱਟੋ ਘੱਟ ਅਠਾਰਾਂ ਸਾਲ ਤੋਂ ਵੱਧ ਸਮਾਂ ਹੋ ਗਿਆ, ਉਹਦੇ ਵਿੱਚ ਚਾਰ ਪਲਾਟ ਸਿਰਫ ਖਰੀਦੇ ਗਏ ਨੇ, ਉਹ ਸਾਰੀ ਇੱਕ ਦੀ ਵੀ ਨਹੀਂ ਅਜੇ ਤੱਕ ਹੋਈ। ਚੰਡੀਗੜ੍ਹ ਦਾ ਰਕਬਾ ਅਠਾਈ ਹਜ਼ਾਰ ਇੱਕ ਸੌ ਸੱਤਰ ਏਕੜ ਦੇ ਵਿੱਚ ਚੰਡੀਗੜ੍ਹ ਬਣਿਆ ਹੋਇਆ ਹੈ, ਹਜੇ ਤੱਕ ਚੰਡੀਗੜ੍ਹ ਦਾ ਰਕਬਾ ਵੀ ਡਿਵੈਲਪ ਹੋ ਰਿਹਾ ਹੈ ਅਠਾਈ ਹਜ਼ਾਰ ਇੱਕ ਸੌ ਸੱਤਰ, ਕਿਉਂਕਿ ਚੌਦਾਂ ਇੱਕ ਸੌ ਚੌਦਾਂ ਕੇ ਕਿਲੋਮੀਟਰ ਏਰੀਆ ਬਣਦਾ ਚੰਡੀਗੜ੍ਹ ਦਾ। ਜੇ ਆਪਾਂ ਕਰ ਲਈਏ ਚੰਡੀਗੜ੍ਹ ਦੀ ਤਰਜ਼ ਤੇ, ਜੇ ਮੋਹਾਲੀ ਦੇ ਵਿੱਚ ਇਸ ਤਰ੍ਹਾਂ ਹੀ ਡਿਵੈਲਪਮੈਂਟ ਹੋ ਰਹੀ ਹੈ ਤੇ ਚੰਡੀਗੜ੍ਹ ਦੇ ਵਿੱਚ ਫਲੈਟਾਂ ਦੇ ਵਿੱਚ ਜਿਹੜੇ ਲੋਕ ਵਸੇ ਹੋਏ ਨੇ ਉਹ ਤੁਸੀਂ ਇਹ ਦੇਖੋ ਬਾਹਰ ਹੀ ਕਰਨ ਪਲੀਜ਼ ਜ਼ਰੂਰੀ, ਕਿਉਂਕਿ ਇਹ ਸਾਰੀਆਂ ਗੱਲਾਂ ਕਰਨੀਆਂ ਜ਼ਰੂਰੀ ਨੇ, ਪ੍ਰਧਾਨ ਸਾਹਿਬ ਨੇ ਕਲੀਅਰ ਨਹੀਂ ਕੀਤੀਆਂ। ਮੋਹਾਲੀ ਦੇ ਵਿੱਚ ਜੋ ਵੱਡੇ ਵੱਡੇ ਫਲੈਟ ਤੁਸੀਂ ਬਹੁ ਮੰਜ਼ਿਲਾ ਬਣਾ ਕੇ ਉਹਦੇ ਵਿੱਚ ਬਾਹਰ ਦੀ ਵਸੋਂ ਤੁਸੀਂ ਵਸਾ ਕੇ ਤੇ ਪੰਜਾਬ ਦਾ ਡੀਐਨਏ ਖਤਮ ਕਰਨਾ ਚਾਹੁੰਦੇ ਹੋ। ਪੰਜਾਬ ਇਹ ਦਸ ਸਾਲਾਂ ਦੇ ਵਿੱਚ ਬਾਹਰ ਨੂੰ ਜਾ ਰਿਹਾ ਹੈ, ਨਸ਼ਿਆਂ ਨੂੰ ਵੱਧ ਰਿਹਾ ਹੈ। ਸਾਡੇ ਜੋ ਬਜ਼ੁਰਗ ਨੇ ਉਹ ਦੋ ਦੋ ਇਕੱਲੇ ਇੱਥੇ ਰਹਿ ਗਏ। ਤੁਸੀਂ ਸਾਨੂੰ ਵੀ ਇੱਥੋਂ ਜ਼ਮੀਨ ਸਾਡੀ ਗੋਲ ਕਰਕੇ ਪੰਜਾਬ ਨੂੰ ਉਜਾੜਨਾ ਚਾਹੁੰਦੇ ਹੋ, ਪੰਜਾਬ ਨੂੰ ਤੁਸੀਂ ਨਰਕ ਵੱਲ ਲੈ ਕੇ ਜਾਣਾ ਚਾਹੁੰਦੇ ਹੋ। ਇਹ ਸਰਕਾਰ ਦੀਆਂ ਪਾਲਿਸੀਆਂ ਹਨ।
ਮੈਂ ਸਰਦਾਰ ਗੁਰਬਾਜ ਸਿੰਘ ਜੀ, ਸਰਪੰਚ ਪਿੰਡ ਪਿਲਖਣੀ। ਪਹਿਲਾਂ ਤਾਂ ਮੈਂ ਸਾਰੇ ਮੀਡੀਆ ਦਾ ਇੱਥੇ ਪਹੁੰਚੇ ਤੇ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਨੂੰ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਕਵਰ ਕੀਤਾ ਹੈ, ਜਿਨ੍ਹਾਂ ਨੇ ਸਾਡੀ ਖਬਰ ਪੂਰੇ ਪੰਜਾਬ ਕੀ ਪੂਰੇ ਇੰਡੀਆ 'ਚ ਪਹੁੰਚਾਉਣੀ ਹੈ। ਰਹੀ ਗੱਲ ਲੈਂਡ ਪੂਲਿੰਗ ਦੀ, ਜੋ ਸਰਕਾਰ ਨੇ ਲੈਂਡ ਪੂਲਿੰਗ ਬਣਾਈ ਹੈ, ਇਹ ਲੈਂਡ ਪੂਲਿੰਗ ਨਹੀਂ ਬਣਾਈ, ਇਹ ਪੰਜਾਬ ਨੂੰ ਅਤੇ ਪੰਜਾਬੀਅਤ ਨੂੰ ਤੇ ਕਿਸਾਨ ਨੂੰ ਮਾਰਨ ਵਾਸਤੇ ਬਣਾਈ ਹੈ। ਇਹ ਮਾਰਨ ਦੀ ਰਾਜਨੀਤੀ ਹੈ। ਵੇਖੋ, ਸੰਨ ਸੰਤਾਲੀ ਦੇ ਵਿੱਚੋਂ ਸਾਡੇ ਪਰਿਵਾਰ ਪਾਕਿਸਤਾਨ ਤੋਂ ਉੱਜੜ ਕੇ ਇੱਥੇ ਆਏ। ਸਾਨੂੰ ਉੱਥੇ ਜਿਹੜੀ ਰੁਪਈਆ ਜ਼ਮੀਨਾਂ ਸਨ, ਪੱਚੀ ਪੈਸੇ ਇੱਥੇ ਆ ਕੇ ਮਿਲੇ। ਸਾਡੇ ਬਜ਼ੁਰਗਾਂ ਨੇ ਜ਼ਮੀਨ ਮੁੱਢ ਪੱਟ ਕੇ ਆਬਾਦ ਕਰਕੇ ਸਾਨੂੰ ਪਾਲਿਆ। ਹੁਣ ਸਾਡਾ ਸਮਾਂ ਆਇਆ ਕਿ ਆਪਣੇ ਬੱਚੇ ਪਾਲਣ ਦਾ, ਤੇ ਸਾਨੂੰ ਸਰਕਾਰ ਇੱਕ ਜਾੜ ਜਾੜ ਰਹੀ ਹੈ, ਪੰਜਾਬ ਦਾ ਨੁਕਸਾਨ ਕਰ ਰਹੀ ਹੈ। ਮੈਂ ਤੁਹਾਡੇ ਮੀਡੀਆ ਰਾਹੀਂ ਸਰਕਾਰ ਨੂੰ ਇਹ ਗੱਲ ਕਹਿਣਾ ਚਾਹੁੰਦਾ ਵਾਂ ਕਿ ਸਰਕਾਰ ਜਿੰਨੀ ਛੇਤੀ ਹੋ ਸਕਦੀ ਹੈ ਇਹ ਲੈਂਡ ਪੂਲਿੰਗ ਜਿਹੜੀ ਇਹਨਾਂ ਨੇ ਪਾਲਿਸੀ ਤਿਆਰ ਕੀਤੀ ਹੈ, ਇਹਨੂੰ ਰੱਦ ਕਰਨ ਚੰਗੇ ਰਹਿਣਗੇ, ਨਹੀਂ ਤੇ ਇਹਨਾਂ ਦਾ ਪਿੰਡਾਂ 'ਚ ਵੜਨਾ ਬਿਲਕੁਲ ਹੀ ਬੰਦ ਹੋ ਜਾਏਗਾ। ਲੈਂਡ ਪੂਲਿੰਗ ਦੇ ਵਿੱਚ ਪਿੰਡ ਆਏ ਨੇ ਜੀ, ਪਿੰਡ ਖਾਨਪੁਰ, ਪਿੰਡ ਦੇਵੀ ਨਗਰ, ਪਿੰਡ ਅਕਬਰਪੁਰ, ਪਿੰਡ ਉਕਸੀ ਜੱਟਾਂ, ਪਿੰਡ ਭੈਰ, ਭੈਰ ਕਲਾਂ, ਟਕਾਨਸੂ, ਨਿਆਮਤਪੁਰਾ ਤੇ ਪਿੰਡ ਪਿਲਖਣੀ। ਇਹ ਅੱਠ ਨੌ ਪਿੰਡਾਂ ਦੀ ਆਈ ਹੈ। ਹਾਂਜੀ, ਸਾਰੀ ਸਾਰੀ ਜ਼ਮੀਨ ਆਈ ਹੈ, ਕੁਝ ਬਚਾ ਸਾਰੇ ਇਕੱਠੇ ਨੇ ਜੀ। ਮੈਂ ਤੁਹਾਨੂੰ ਦੱਸ ਵੀ ਦੇਵਾਂ ਮੀਡੀਆ ਰਾਹੀਂ, ਕੋਈ ਵੀ ਇਨਸਾਨ ਦਾ ਕੋਈ ਵੀ ਇਨਸਾਨ ਦਾ ਜ਼ਮੀਰ ਨਹੀਂ ਮਰਿਆ ਹੈਗਾ। ਜਿਵੇਂ ਵੀਰ ਜੀ ਪੁੱਛ ਰਹੇ ਸੀ ਪ੍ਰਧਾਨ ਜੀ ਨੂੰ ਕਿ ਕੁਝ ਕਿਸਾਨਾਂ ਨੇ ਚਿੱਠੀਆਂ ਲਿਖ ਕੇ ਦਿੱਤੀਆਂ ਨੇ, ਉਹ ਕਿਸਾਨ ਨਹੀਂ, ਉਹ ਦੇਸ਼ ਦੇ ਗੱਦਾਰ ਕਹਾਂਗੇ ਉਹਨੂੰ ਅਸੀਂ। ਉਹ ਗੱਦਾਰ ਨੇ, ਸਰਕਾਰਾਂ ਦੇ ਪਿੱਠੂ ਨੇ। ਪਰ ਇਹ ਅੱਠ ਪਿੰਡਾਂ ਦੇ ਵਿੱਚ ਕੋਈ ਵੀ ਐਸਾ ਇਨਸਾਨ ਨਹੀਂ, ਉਹਨੇ ਆਪਣੀ ਇੱਕ ਮੰਜੀ ਜਿੰਨੀ ਵੀ ਥਾਂ ਸਰਕਾਰ ਨੂੰ ਦੇਣੀ ਦੇਣੀ ਨਾ ਅਸੀਂ ਦੇਵਾਂਗੇ। ਉਹਦਾ ਕਾਰਨ ਕੀ ਹੈ? ਇਹ ਇਲਾਕੇ ਦੇ ਵਿੱਚ ਜਿੰਨੇ ਵੀ ਜ਼ਿਮੀਂਦਾਰ ਨੇ, ਕਿਸੇ ਕੋਲ ਅੱਠ ਕਿੱਲੇ ਹੈ, ਕਿਸੇ ਕੋਲ ਸੱਤ ਕਿੱਲੇ, ਚਾਰ ਕਿੱਲੇ, ਪੰਜ ਕਿੱਲੇ, ਇਹ ਸਾਰੇ ਹੀ ਜਿੰਨੇ ਵੀ ਕਿਸਾਨ ਨੇ, ਇਹਨਾਂ ਨੇ ਘਰਾਂ ਦੇ ਵਿੱਚ ਡੰਗਰ ਰੱਖੇ ਹੋਏ ਨੇ, ਮੱਝਾਂ ਰੱਖੀਆਂ ਹੋਈਆਂ ਨੇ, ਆਪਣਾ ਗੁਜ਼ਾਰਾ ਕਰ ਰਹੇ ਨੇ। ਇਹ ਜ਼ਮੀਨ ਵਾਹੀਯੋਗ ਹੈ। ਇਸ ਕਰਕੇ ਅਸੀਂ ਦੁਬਾਰਾ ਫੇਰ ਮੀਡੀਆ ਰਾਹੀਂ ਸਰਕਾਰ ਨੂੰ ਚੁਣੌਤੀ ਦੇਣਾ ਚਾਹੁੰਦੇ ਹਾਂ, ਇਹ ਛੇਤੀ ਤੋਂ ਛੇਤੀ ਲੈਂਡ ਪੂਲ ਕੇ ਬੰਦ ਕਰਕੇ ਆਪਣਾ ਮਾੜਾ ਮੋਟਾ ਬਚਾਅ ਕਰ ਲਓ, ਨਹੀਂ ਤੇ ਤੁਹਾਨੂੰ ਲੋਕਾਂ ਨੇ ਪਿੰਡਾਂ 'ਚ ਨਹੀਂ ਵੜਨ ਦੇਣਾ।
ਇਹ ਪੰਜਾਬ ਸਰਕਾਰ ਨੇ ਲੈਂਡ ਪੂਲਸ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਂਦੀ ਏ ਇੱਕ ਕਿਸਾਨਾਂ ਦਾ ਉਜਾੜਾ ਕਰਨ ਵਾਸਤੇ। ਸੱਟਾਂ ਦਾ ਪਹਿਲਾਂ ਵੀ ਸ਼ੁਰੂ ਤੋਂ ਲੈ ਕੇ ਮਾਰਦੇ ਆਏ ਨੇ ਜਦੋਂ ਦੀ ਸਰਕਾਰ ਬਣੀ ਹੈ, ਪਰ ਅੱਜ ਜਿਹੜਾ ਇਹਨਾਂ ਨੇ ਇੱਕ ਫੈਸਲਾ ਕੀਤਾ ਕਿ ਕਿਸਾਨਾਂ ਤੋਂ ਜ਼ਮੀਨਾਂ ਖੋਹਣੀਆਂ ਨੇ ਬਿਲਕੁਲ, ਔਰ ਧੱਕੇ ਨਾਲ ਖੋਹਣੀਆਂ ਨੇ, ਨਹੀਂ ਦੇਣਗੇ ਤੇ ਤਾਂ ਵੀ ਖੋਹ ਲੈਣੀਆਂ ਨੇ, ਇਹੋ ਜਿਹੀ ਪਾਲਿਸੀ ਲੈ ਕੇ ਆਏ ਨੇ। ਇਹਦਾ ਅੱਜ ਦਾ ਵਿਰੋਧ ਵੇਖੋ ਕਿੱਡਾ ਹੋ ਰਿਹਾ, ਵੱਡੇ ਪੱਧਰ ਤੇ ਵਿਰੋਧ ਅੱਜ ਸਾਰੇ ਪੰਜਾਬ ਦੇ ਵਿੱਚ, ਜਿੱਥੇ ਜਿੱਥੇ ਇਹ ਲੈਂਡ ਪੂਲਿੰਗ ਪਾਲਿਸੀ ਲਾਗੂ ਕਰ ਰਹੇ ਨੇ, ਜਿਹੜੇ ਜਿਹੜੇ ਪਿੰਡ ਪ੍ਰਭਾਵਿਤ ਹੋਏ ਨੇ ਉਹਨਾਂ ਪਿੰਡਾਂ ਦੇ ਵਿੱਚ ਸਾਡੇ ਸਾਰੇ ਆਗੂ ਐਸਕੇਐਮ ਦੇ ਟੋਟਲ ਪਹੁੰਚੇ ਹੋਏ ਆ। ਜਿਵੇਂ ਅੱਜ ਇੱਥੇ ਮੇਰੀ ਡਿਊਟੀ ਹੈ, ਮੈਂ ਇੱਥੇ ਪਹੁੰਚਾ, ਦੂਜੇ ਵੀ ਸਾਰੇ ਜਗ੍ਹਾ ਤੇ ਪਹੁੰਚੇ ਹੋਏ ਨੇ। ਸਾਰੇ ਥਾਵਾਂ ਤੇ ਪਹੁੰਚ ਕੇ ਅਸੀਂ ਪੰਜਾਬ ਸਰਕਾਰ ਦਾ ਪਿੱਟ ਸਿਆਪਾ ਕਰ ਰਹੇ ਹਾਂ ਸਾਰੇ ਇਕੱਠੇ ਹੋ ਕੇ, ਕਿ ਜਦੋਂ ਸਾਨੂੰ ਲੋੜ ਨਹੀਂ, ਅਸਾਂ ਤੁਹਾਤੋਂ ਮੰਗਿਆ ਨਹੀਂ ਵੀ ਸਾਨੂੰ ਕੋਈ ਰਿਹਾਇਸ਼ੀ ਮਕਾਨ ਬਣਾਉਣ ਵਾਸਤੇ ਰਿਕਵਰ ਕਰਕੇ ਜੀਰੀ ਦਿਓ ਆਪਣੀ ਖੇਤੀ ਵਾਲੀ ਜਿਹੜੀ ਜ਼ਮੀਨ ਆ, ਕਿਹੜੀ ਗੱਲ ਤੋਂ ਤੁਸੀਂ ਇਹ ਕਰ ਰਹੇ ਹੋ? ਅਸੀਂ ਬਿਲਕੁਲ ਇਹਦਾ ਡਟ ਕੇ ਵਿਰੋਧ ਕਰਦੇ ਹਾਂ। ਵੇਖੋ, ਸਭ ਤੋਂ ਵੱਡਾ ਸਰਕਾਰ ਦਾ ਫੈਸਲਾ ਕੀ ਹੈ, ਜਦੋਂ ਅੱਜ ਤੱਕ ਕੋਈ ਮੰਗ ਨਹੀਂ ਪੰਜਾਬ ਦੇ ਵਿੱਚ ਵੀ ਸਾਡੇ ਕੋਲ ਰਿਹਾਇਸ਼ੀ ਜਗ੍ਹਾ ਨਹੀਂ ਹੈਗੀ, ਸਾਨੂੰ ਦਿਓ। ਮੈਂ ਪਰਸੋਂ ਵੀ ਇਹ ਗੱਲ ਕਹੀ ਕਿ ਸਾਰੇ ਸ਼ਹਿਰਾਂ 'ਚ ਵੇਖ ਲਓ ਤੁਸੀਂ, ਮੋਹਾਲੀ ਦੇ ਆਲੇ ਦੁਆਲੇ ਵੇਖ ਲਓ ਕਿੰਨੀ ਅਜੇ ਡਿਵੈਲਪ ਹੋਣ ਵਾਲੀ ਪਈ ਹੈ, ਪਟਿਆਲੇ ਵੇਖ ਲਓ, ਸਰਹੰਦ ਰੋਡ ਤੇ ਮੇਰੇ ਖਿਆਲ ਰਾਜੇ ਨੇ ਕਰੀ ਸੀ, ਬਾਈ ਸਾਲ ਹੋ ਗਏ ਨੇ, ਬਾਈ ਸਾਲਾਂ ਦੇ ਵਿੱਚ ਪੰਦਰਾਂ ਪਰਸੈਂਟ ਉਹਦੇ 'ਚ ਡਿਵੈਲਪ ਹੋਈ ਹੈ, ਸਾਰੀ ਦੀ ਸਾਰੀ ਉੱਦਾਂ ਪਈ ਹੈ। ਇਸੇ ਤਰ੍ਹਾਂ ਹੀ ਬਾਕੀ ਸ਼ਹਿਰਾਂ ਦੇ ਵਿੱਚ ਬਠਿੰਡੇ ਦਾ ਕਿੱਡਾ ਰੌਲਾ ਪਿਆ, ਲੁਧਿਆਣੇ ਕੋਲ ਵੇਖ ਲਓ, ਜਿੰਨੀਆਂ ਖੰਡ ਮਿੱਲਾਂ ਜਿਹੜੀਆਂ ਬੰਦ ਹੋਈਆਂ ਨੇ ਉਹਨਾਂ ਦੇ ਵਿੱਚ ਜਿਹੜਾ ਇਹਨਾਂ ਨੇ ਕੀਤਾ, ਜਗਰਾਵਾਂ ਵਾਲੇ 'ਚ ਚਾਰ ਪਲਾਟ ਕੱਟੇ ਆ ਸਿਰਫ। ਇਸੇ ਤਰ੍ਹਾਂ ਹੀ ਬਠਿੰਡੇ ਦੇ ਕੋਲ ਆ, ਕੁਝ ਵੀ ਡਿਵੈਲਪ ਨਹੀਂ ਹੋ ਰਿਹਾ, ਸਾਰੀਆਂ ਕਲੋਨੀਆਂ ਉਸੇ ਤਰ੍ਹਾਂ ਪਈਆਂ ਨੇ। ਅਸੀਂ ਸਰਕਾਰ ਨੂੰ ਇਹ ਗੱਲ ਕਹਿੰਦੇ ਆ ਵੀ ਜਦੋਂ ਲੋਕ ਮੰਗ ਨਹੀਂ ਕਰਦੇ, ਤੁਸੀਂ ਕਿਹੜੀ ਗੱਲ ਤੋਂ ਸਾਡਾ ਗਲ ਘੁੱਟਣ ਵਾਸਤੇ ਆ ਗਏ ਹੋ? ਅਸੀਂ ਤੁਹਾਨੂੰ ਪਿਆਰ ਨਾਲ ਕਹਿ ਰਹੇ ਹਾਂ ਜੇ, ਅਗਰ ਜੇਕਰ ਤੁਸੀਂ ਸਾਡੀ ਪੈਲੀ ਦੇ ਵਿੱਚ ਪੈਰ ਪਾਤਾ, ਉਹ ਜੱਟ ਤਾਂ ਮਰ ਜਾਂਦਾ ਬੰਨਾ ਵੱਢਣ ਤੋਂ, ਬੰਨਾ ਵੱਢਣ ਤੋਂ ਮਰ ਜਾਂਦਾ। ਪਾਣੀ ਦੇ ਦੋ ਮਿੰਟ ਕੋਈ ਪਹਿਲਾਂ ਵੱਢ ਲਏ ਤੇ ਨੱਕੇ ਦਾ ਟਪਕਾ ਬਾਅਦ ਚ ਮਾਰਦਾ, ਅਗਲੇ ਦੀ ਧੌਣ ਤੇ ਪਹਿਲਾਂ ਠੋਕਦਾ। ਇਹ ਕਿਵੇਂ ਵੜ ਜਾਣਗੇ ਪੈਲੀਆਂ ਦੇ ਵਿੱਚ? ਅਸੀਂ ਪਿਆਰ ਨਾਲ ਭਗਵੰਤ ਮਾਨ ਨੂੰ ਕਹਿੰਦੇ ਹਾਂ ਕਿ ਚੁੱਪ ਕਰਕੇ ਇਹ ਫੈਸਲਾ ਵਾਪਸ ਲੈ ਲਓ, ਤੁਹਾਡੇ ਹੱਕ ਵਿੱਚ ਜਾਊਗਾ। ਅਗਰ ਜੇਕਰ ਤੁਸੀਂ ਜ਼ਬਰਦਸਤੀ ਕਰਨੀ ਚਾਹੀ ਤਾਂ ਇੱਕ ਇੰਚ ਵੀ ਜਿਹੜੀ ਜ਼ਮੀਨ ਹੈ ਉਹ ਪੰਜਾਬ ਸਰਕਾਰ ਨੂੰ ਨਹੀਂ ਲੈਣ ਦਿੱਤੀ ਜਾਊਗੀ। ਲੋਕਾਂ 'ਚ ਬੜਾ ਵੱਡਾ ਰੋਹ। ਇਹਨਾਂ ਦੀਆਂ ਗੱਲਾਂ ਨੇ ਬਿਲਕੁਲ। ਠੇਕਾ ਤਾਂ ਤਾਂ ਦੇਣਗੇ ਜੇ ਜ਼ਮੀਨ ਦੇਣ ਨੂੰ ਤਿਆਰ ਹੋਈਏ। ਸਾਡੀ ਵਾਹੀਯੋਗ ਜ਼ਮੀਨ ਹੈ, ਵਾਹੀਯੋਗ ਜ਼ਮੀਨ ਤਾਂ ਜ਼ਬਰਦਸਤੀ ਹੈ ਆ ਤੇ ਅਸੀਂ ਰਿਹਾਇਸ਼ੀ ਮਕਾਨ ਬਣਾਉਣੇ ਨੇ, ਇਹ ਡਿਵੈਲਪ ਕਰਕੇ ਲੋਕਾਂ ਨੂੰ ਦੇਣੀ ਹੈ। ਗੱਲ ਤਾਂ ਇਹੋ ਹੀ ਹੈ ਵੀ ਜਦੋਂ ਲੋਕ ਮੰਗਦੇ ਨਹੀਂ, ਇਹ ਕਿਹੜੀ ਗੱਲ ਤੋਂ ਧੱਕੇ ਦੇ ਨਾਲ, ਇਹ ਕਿਹੜੀ ਗੱਲ ਤੋਂ ਧੱਕੇ ਦੇ ਨਾਲ ਮਤਲਬ ਇਹ ਜ਼ਬਰਦਸਤੀ ਰਿਕੁਆਇਰ ਕਰਨਾ ਚਾਹੁੰਦੇ ਆ? ਇਹ ਬਿਲਕੁਲ ਗਲਤ ਹੈ। ਇਹਨਾਂ ਕੋਲ ਜਿਹੜਾ ਮੈਂ ਤੁਹਾਨੂੰ ਉਹਦੇ ਜਿਹੜਾ ਤੁਸੀਂ ਇੱਕ ਸਵਾਲ ਕੀਤਾ, ਇਹਨਾਂ ਨੇ ਇੱਕ ਮਹੀਨੇ ਦਾ ਟਾਈਮ ਰੱਖਿਆ ਲੋਕਾਂ ਕੋਲੋਂ ਇਤਰਾਜ਼ ਮੰਗਣ ਵਾਸਤੇ। ਇੱਕ ਮਹੀਨੇ ਨੂੰ ਫਟਾਫਟ ਇਹਨਾਂ ਨੇ ਅਗਲੇ ਦਿਨ ਪੰਦਰਾਂ ਦਿਨ ਕਰ ਦਿੱਤਾ ਤੇ ਪੰਦਰਾਂ ਦਿਨਾਂ ਦੇ ਵਿੱਚ ਕੱਲੇ ਲੁਧਿਆਣੇ ਦੇ ਵਿੱਚੋਂ ਸੋਲਾਂ ਸੌ ਐਪਲੀਕੇਸ਼ਨ ਗਈ ਸੀ ਜਿਹੜੀ ਇਹਨਾਂ ਦੇ ਵਿਰੁੱਧ ਗਈ ਹੈ ਵੀ ਲੈਂਡ ਪੂਲਿੰਗ ਪਾਲਿਸੀ ਜਿਹੜੀ ਅਸੀਂ ਨਹੀਂ ਚਾਹੁੰਦੇ ਬਿਲਕੁਲ ਵੀ, ਅਸੀਂ ਜ਼ਮੀਨਾਂ ਨਹੀਂ ਦੇਣੀਆਂ। ਕੇਵਲ ਪੰਜ ਐਪਲੀਕੇਸ਼ਨਾਂ ਇਹਨਾਂ ਦੇ ਹੱਕ ਵਿੱਚ ਗਈਆਂ, ਸੋਲਾਂ ਸੌ ਐਪਲੀਕੇਸ਼ਨ ਇਹਨਾਂ ਦੇ ਵਿਰੋਧ ਵਿੱਚ ਗਈ ਹੈ। ਇਹ ਕਿਵੇਂ ਕਹਿੰਦੇ ਨੇ ਕਿ ਸਾਡੇ ਕੋਲ ਮੈਜੋਰਟੀ ਆ ਰਹੀ ਹੈ? ਪਤਾ ਲੱਗ ਜਾਏਗਾ ਮੈਜੋਰਟੀ ਦਾ ਜਦੋਂ ਮੈਦਾਨ ਵਿੱਚ ਆਉਣਗੇ। ਫਿਰ ਅਸੀਂ ਅਜੇ ਵੀ ਤੁਹਾਡੇ ਚੈਨਲਾਂ ਦੇ ਜ਼ਰੀਏ ਭਗਵੰਤ ਮਾਨ ਨੂੰ ਅਪੀਲ ਕਰਨੀ ਚਾਹੁੰਦੇ ਹਾਂ, ਭਗਵੰਤ ਮਾਨ ਪੰਜਾਬ ਦੇ ਹਾਲਾਤ ਖਰਾਬ ਨਾ ਕਰੋ, ਪੰਜਾਬ ਦੇ ਹਾਲਾਤ ਇਸ ਪਾਲਿਸੀ ਨਾਲ ਖਰਾਬ ਹੋ ਰਹੇ ਨੇ। ਟਿਕ ਜਾਓ, ਟਿਕ ਜਾਓ, ਟਿਕ ਜਾਓ ਤੁਸੀਂ।
ਪ੍ਰਧਾਨ ਸਾਹਿਬ, ਦੋ ਗੱਲਾਂ। ਇੱਕ ਤਾਂ ਇਹ ਹੈ ਵੀ ਤੁਹਾਨੂੰ ਠੇਕਾ ਘੱਟ ਮਿਲ ਰਿਹਾ ਜਾਂ ਤੁਸੀਂ ਜ਼ਮੀਨ ਦੇਣੀ, ਜੋ ਦੋਵਾਂ ਜੇਕਰ ਕਿ ਤੁਸੀਂ ਕਿਹੜੀ ਗੱਲ ਤੇ ਸਟੈਂਡ ਕਰ ਰਹੇ ਹੋ?
ਬਿਲਕੁਲ ਵੀ ਅਸੀਂ ਜ਼ਮੀਨ ਨਹੀਂ ਦੇਣੀ। ਜ਼ਮੀਨਾਂ ਰਹਿ ਕਿਹੜੀਆਂ ਗਈਆਂ ਨੇ? ਜ਼ਮੀਨਾਂ ਬਿਲਕੁਲ ਨਹੀਂ ਦੇਣੀਆਂ। ਇੱਕ ਲੱਖ ਏਕੜ ਦੇ ਕਰੀਬ ਇਹਦੇ ਵਿੱਚ ਲੈ ਕੇ ਆ ਰਹੇ ਨੇ ਹੌਲੀ ਹੌਲੀ, ਜਿਹੜੀ ਅੱਜ ਪੈਂਹਠ ਹਜ਼ਾਰ ਦੱਸ ਰਹੇ ਨੇ। ਇੱਕ ਲੱਖ ਏਕੜ ਪਹਿਲਾਂ ਇਹਨਾਂ ਜਿਹੜੇ ਹਾਈਵੇ ਬਣ ਗਏ ਉਹਨਾਂ ਦਾ ਗਈ, ਇੱਕ ਲੱਖ ਏਕੜ ਜਿਹੜਾ ਭਾਰਤਮਾਲਾ ਚ ਆ ਰਿਹਾ, ਉਹ ਪੰਜਾਬ ਦੇ ਪੱਲੇ ਕੀ ਰਹਿ ਗਿਆ? ਪੰਜਾਬ ਖੇਤੀ ਪ੍ਰਧਾਨ ਸੂਬਾ ਹੈ, ਇਹਨੂੰ ਖਤਮ ਕਰਨ ਦੀ ਇਹਨਾਂ ਦੀ ਸਕੀਮ ਆ। ਜੋ ਲੋਕ ਉੱਠ ਖੜੇ ਨੇ, ਜਾਗ ਪਏ ਨੇ, ਬਿਲਕੁਲ ਵੀ ਨਹੀਂ ਹੋਣ ਦੇਣਗੇ ਜੋ ਮਰਜ਼ੀ।
ਨਹੀਂ, ਇੱਕ ਇੱਕ ਪਾਸੇ ਕਿਸਾਨ ਕਹਿੰਦੇ ਆ ਵੀ ਜਿਹੜਾ ਖੇਤੀ ਹੈਗੀ ਹੈ, ਖੇਤੀਬਾੜੀ ਹੈ, ਇਹ ਘਾਟੇ ਦਾ ਸੌਦਾ।
ਮੈਂ ਕਹਿੰਦਾ ਚਲੋ ਘਾਟਾ ਹੋਵੇ ਵਾਧਾ ਹੋਵੇ, ਅਗਲਾ ਆਪਣੇ ਬੱਚੇ ਦਾ ਪਾਲ ਰਿਹਾ ਨਾ ਉਹਦੇ ਉੱਤੇ ਬਹਿ ਕੇ, ਬੱਚੇ ਦਾ ਪਾਲ ਹੀ ਰਿਹਾ ਨਾ ਉਹ।
ਤੁਸੀਂ ਮਤਲਬ ਨਹੀਂ ਜ਼ਮੀਨ ਵੇਚ, ਤੁਹਾਡਾ ਅਟਲ ਫੈਸਲਾ।
ਨਹੀਂ, ਘਾਟੇ ਦਾ ਸੌਦਾ ਵੀ ਤਾਂ ਸਰਕਾਰਾਂ ਨੇ ਬਣਾਇਆ।
ਅਟਲ ਫੈਸਲਾ, ਜ਼ਮੀਨ ਨਹੀਂ ਦੇਣੀ, ਜੋ ਮਰਜ਼ੀ ਹੋ ਜਾਵੇ, ਸਾਨੂੰ ਭਾਵੇਂ ਦੋ ਲੱਖ ਵੀ ਕਹਿ ਦੇਵੇ, ਇਹਦੇ ਹੁੰਦੇ ਦਾ ਝੂਠ ਨੇ ਸਾਰੇ, ਅਸੀਂ ਜ਼ਮੀਨ ਨਹੀਂ ਦਿੰਦੇ।